ਪਟਿਆਲਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕੁਝ ਦਿਨਾਂ ਪਹਿਲਾਂ ਹੀ ਮਾਲਵਿੰਦਰ ਸਿੰਘ ਮਾਲੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੂੰ ਕਿ ਹੁਣ ਪਟਿਆਲਾ ਦੇ ਰਜਿੰਦਰਾ ਹਸਪਤਾਲ ਅੱਖਾਂ ਦਾ ਚੈੱਕਅਪ ਕਰਵਾਉਣ ਵਾਸਤੇ ਲਿਆਂਦਾ ਗਿਆ। ਦੱਸਦੀ ਕਿ ਇੱਥੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਜਿਹੜਾ ਤੈਨਾਤ ਨਜ਼ਰ ਆਇਆ। ਕੁਝ ਦਿਨਾਂ ਪਹਿਲਾਂ ਹੀ ਮਾਲਵਿੰਦਰ ਸਿੰਘ ਮਾਲੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਹੁਣ ਉਹਨਾਂ ਨੂੰ ਅੱਖਾਂ ਦਾ ਚੈੱਕਅਪ ਕਰਵਾਉਣ ਦੇ ਲਈ ਰਜਿੰਦਰਾ ਹਸਪਤਾਲ ਲਿਆਂਦਾ ਗਿਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਇੱਥੇ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ।
ਰਣਜੀਤ ਸਿੰਘ ਜੀ ਮਾਲ ਨੇ ਦਹਿਸ਼ਤ ਇੰਨੀ ਪਾਈ ਆ ਵੀ ਐਂ ਲੈ ਕੇ ਆਏ ਨੇ ਜਿਵੇਂ ਬਹੁਤ ਵੱਡਾ ਹਾਰਡਕੋਰ ਕ੍ਰਿਮੀਨਲ ਹੁੰਦਾ ਉਹ ਕੋਈ। ਜਦ ਕਿ ਸਰਕਾਰ ਦੇ ਖਿਲਾਫ ਬੋਲਦਾ ਜੀ ਉਹ, ਲੋਕਾਂ 'ਚ ਦਹਿਸ਼ਤ, ਮੀਡੀਆ ਤੇ ਦਹਿਸ਼ਤ ਪਾਉਣ ਵਾਸਤੇ ਕਰ ਰਹੇ ਨੇ ਸਾਰਾ ਕੁਛ ਇਹ, ਵੀ ਹੋਰ ਮੀਡੀਆ ਜੋ ਸੋਸ਼ਲ ਮੀਡੀਆ ਤੇ ਜੋ ਐਕਟਿਵ ਨੇ ਉਹ ਵੀ ਡਰ ਜਾਣ ਵੀ ਜੇ ਇੱਕ ਅਸੀਂ ਮਾਲਵਿੰਦਰ ਸਿੰਘ ਮਾਲੀ ਨੂੰ ਝੂਠਾ ਪਰਚਾ ਦਰਜ ਕਰਕੇ ਉਹਨੂੰ ਅੰਦਰ ਕਰਤਾ ਤੇ ਬਾਕੀ ਮੀਡੀਆ ਤੇ ਦਹਿਸ਼ਤ ਪਾਉਣ ਵਾਸਤੇ ਮਰੀਜ਼ ਡਰ ਗਏ ਐ ਵੀ ਪਤਾ ਨਹੀਂ ਕੀ ਹੋ ਗਿਆ, ਏਡੀ ਵੱਡੀ ਫੋਰਸ ਲੈ ਕੇ ਆਏ ਨੇ, ਪਿਛਲੇ ਦਰਵਾਜ਼ੇ ਲਿਆ ਕੇ ਅੰਦਰ ਲੈ ਕੇ ਆਏ ਨੇ, ਪਿਛਲੇ ਦਰਵਾਜ਼ੇ ਹੀ ਕੱਢ ਕੇ ਲੈ ਗਏ।
ਕੀ ਕਾਰਨ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ?
ਇਹ ਸਰਕਾਰ ਵਾਸਤੇ ਤਾਂ ਜੀ ਉਹ ਬਹੁਤ ਖਤਰਨਾਕ ਆ। ਸਰਕਾਰ ਤਾਂ ਇਹ ਮੰਨਦੀ ਆ ਵੀ ਜਿੰਨਾ ਉਹ ਮੀਡੀਆ ਸਰਕਾਰ ਦੇ ਖਿਲਾਫ ਲਿਖਦੇ ਨੇ, ਸਰਕਾਰ ਨੂੰ ਤਾਂ ਉਹਨਾਂ ਤੋਂ ਇੰਨਾ ਖਤਰਾ ਨਹੀਂ ਜਿੰਨਾ ਇਹਨੂੰ ਸਮਝ ਰਹੇ ਨੇ। ਇਸ ਕਰਕੇ ਮੀਡੀਆ ਦੀ ਸੰਘੀ ਨੱਪਣ ਵਾਸਤੇ ਸਾਰਿਆਂ ਨੂੰ ਗੋਦੀ ਮੀਡੀਆ ਬਣਾਉਣਾ ਚਾਹੁੰਦੇ ਨੇ, ਜਿਹੜਾ ਕਿ ਅੱਧਾ ਪੌਣਾ ਮੀਡੀਆ ਬਣ ਵੀ ਗਿਆ।
ਰਣਜੀਤ ਜੀ, ਤਕਲੀਫ ਕੀ ਪਤਾ ਲੱਗੀ? ਕੋਈ ਤਕਲੀਫ ਪਤਾ ਲੱਗੀ ਕਿਵੇਂ?
ਇਹ ਅੱਖਾਂ ਦਾ ਆਪਰੇਸ਼ਨ ਸੀ ਜੀ ਉਹਨਾਂ ਦਾ, ਅੱਖਾਂ ਦਾ ਸੁਹਾਣੇ ਤੋਂ ਇਲਾਜ ਚੱਲ ਰਿਹਾ ਸੀ, ਅੱਖਾਂ ਦਾ ਆਪਰੇਸ਼ਨ ਕਰਾਉਣਾ, ਉਹ ਚੈੱਕਅਪ ਕਰਾਉਣ ਆਏ ਤੇ ਅਜੇ
ਰਿਪੋਰਟ ਆਈ ਕੋਈ? ਤੁਸੀਂ ਸਾਹਮਣੇ ਕੋਈ ਸਾਹਮਣੇ ਤੁਸੀਂ ਹੋਏ ਗੱਲਬਾਤ ਕਰਨ ਦੀ ਗੱਲਬਾਤ ਕਰਨ ਦੀ ਕਰ ਰਹੇ ਸੀ, ਮੀਡੀਆ ਦੇ ਸਾਹਮਣੇ ਬੋਲਣ ਦੀ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਪੁਲਿਸ ਨੇ ਬੋਲਣ ਨਹੀਂ ਦਿੱਤਾ।
ਰਿਪੋਰਟ ਕੋਈ ਸਾਨੂੰ ਦਿੱਤੀ ਉਹ ਨਹੀਂ ਜੀ, ਸਾਨੂੰ ਮਿਲਣੇ ਨਹੀਂ ਦਿੱਤਾ ਜੀ, ਮਿਲਣੇ ਨਹੀਂ ਦਿੱਤਾ ਜੀ। ਹਾਂ, ਬੋਲਣ ਨਹੀਂ ਦਿੱਤਾ ਜੀ, ਉਹ ਕਹਿੰਦੇ ਬੋਲ ਨਹੀਂ
ਹੁਣ ਪੈਰਵਾਈ ਕਿੱਥੇ ਤੱਕ ਪਹੁੰਚੀ ਇਸ ਪੂਰੇ ਮਾਮਲੇ ਦੀ, ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਕਰਨ ਵਾਲੀਆਂ ਧਾਰਾਵਾਂ ਲੱਗੀਆਂ ਨੇ,
ਸਕਦੇ। ਇਹ ਚੰਡੀਗੜ੍ਹ ਨੇ ਜੀ ਵਕੀਲ ਸਾਹਿਬ ਰਾਜਵਿੰਦਰ ਸਿੰਘ ਬੈਂਸ, ਡਾਕਟਰ ਪਿਆਰੇ ਲਾਲ ਗਰਗ, ਉਹਨਾਂ ਸਿਵਲ ਸੁਸਾਇਟੀ ਵੱਲੋਂ ਲੜਨਗੇ ਜੀ।
ਕਿੱਥੇ ਤੱਕ ਪਹੁੰਚੇ ਜੀ?
ਇਹ ਤਾਂ ਜਥੇਬੰਦੀਆਂ ਦੱਸਣਗੀਆਂ ਜੀ। ਹਾਂ, ਤੇ ਉਹ ਬਣਾ ਰਹੇ ਨੇ ਪ੍ਰੋਗਰਾਮ ਕੋਈ ਅੱਗੇ ਤੇ
ਤੁਹਾਨੂੰ ਜਿਸ ਤਰ੍ਹਾਂ ਸਾਰੀਆਂ ਇਹ ਧਿਰਾਂ ਸਪੋਰਟ ਕਰ ਰਹੀਆਂ ਨੇ ਇਸ ਮੁੱਦੇ ਤੇ, ਸਾਰੀਆਂ ਧਿਰਾਂ।
ਸਾਰੀਆਂ ਤਰ੍ਹਾਂ ਦਾ ਜੀ ਅਸੀਂ।